ਐਮਐਲਏ ਰਮਨ ਅਰੋੜਾ ਜੀ ਵੱਲੋਂ ਰਾਮਾ ਮੰਡੀ ਜਲੰਧਰ ਵਿੱਚ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਕੱਢਿਆ ਗਿਆ ਰੋਡ ਸ਼ੋਅ। ਇਲਾਕਾ ਨਿਵਾਸੀਆਂ ਵੱਲੋਂ ਮਿਲਿਆ ਭਰਵਾਂ ਹੁੰਗਾਰਾ। ਇਸ ਵਿੱਚ ਮੁੱਖ ਤੌਰ ਤੇ ਵਾਰਡ ਨੰਬਰ ਇੱਕੀ ਤੋਂ ਜਸਵਿੰਦਰ ਸਿੰਘ ਬਿੱਲਾ ਟਾਈਗਰ, ਪ੍ਰਦੀਪ ਸਿੰਘ ਵਿੱਕੀ, ਗਗਨਦੀਪ ਸਿੰਘ, ਸਿਮਰਤਪਾਲ ਸਿੰਘ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ lovepreet Singh ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਜੀ ਭਾਈ ਯਾਰ, ਅੱਜ ਰੋਡ ਸ਼ੋਅ ਕੱਢਿਆ ਗਿਆ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਜੋ ਸਾਡੇ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਦੇ ਵਿੱਚ ਰਾਮਾ ਮੰਡੀ ਮੇਨ ਰੋਡ ਦੇ ਉੱਤੇ ਜੋ ਰੋਡ ਸ਼ੋਅ ਕੱਢਿਆ ਗਿਆ, ਬਹੁਤ ਹੀ ਭਰਵਾਂ ਜੋ ਰਾਮਾ ਮੰਡੀ ਵੱਲੋਂ ਸਵਾਗਤ ਕੀਤਾ ਗਿਆ। ਮੈਂ ਪਹਿਲਾਂ ਤੇ ਰਾਮਾ ਮੰਡੀ ਜੋ ਮੇਨ ਮਾਰਕੀਟ, ਉਹ ਦੁਕਾਨਦਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਚਾਅ ਦੇ ਨਾਲ ਸਵਾਗਤ ਕੀਤਾ ਔਰ ਸਾਡੇ ਪਾਰਟੀ ਵਰਕਰ ਵੀ ਹੁੰਮ ਹੁਮਾ ਕੇ ਸਾਰੇ ਹੀ ਇੱਥੇ ਪਹੁੰਚੇ, ਜਿਨ੍ਹਾਂ ਦੇ ਵਿੱਚ ਪੂਰਾ ਜੋਸ਼ ਸੀਗਾ। ਉਹ ਜੋਸ਼ ਦੇਖ ਕੇ ਹੀ ਪਤਾ ਚੱਲਦਾ ਸੀਗਾ ਕਿ ਪਵਨ ਕੁਮਾਰ ਟੀਨੂ ਜੀ ਕਿੰਨੀ ਲੀਡ ਦੇ ਨਾਲ ਜਿੱਤ ਰਹੇ ਨੇ। ਸੋ ਪਰਮਪਿਤਾ ਪਰਮਾਤਮਾ ਅੱਗੇ ਵੀ ਅਸੀਂ ਅਰਦਾਸ ਬੇਨਤੀ ਕਰ ਰਹੇ ਹਾਂ ਕਿ ਸਾਰੇ ਵਰਕਰ ਸਹਿਬਾਨ, ਲੀਡਰ ਸਹਿਬਾਨ ਜੋ ਮਿਹਨਤ ਕਰ ਰਹੇ ਨੇ, ਪਰਮਾਤਮਾ ਉਹਨੂੰ ਰੰਗ ਲਿਆਵੇ ਔਰ ਪਰਮਾਤਮਾ ਸਾਡੀ ਝੋਲੀ ਜਿੱਤ ਪਾਵੇ। ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਜਿਸ ਤਰੀਕੇ ਦੇ ਨਾਲ ਰਾਮਾ ਮੰਡੀ ਦੇ ਵਿੱਚ ਜੋਸ਼ ਆ, ਭਾਰੀ ਲੀਡ ਦੇ ਨਾਲ ਜਿਤਾ ਕੇ ਲੈ ਕੇ ਆਉਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਵੱਲੋਂ ਵੀ ਜੋ ਇੱਥੇ ਕਵਰੇਜ ਕਰਨ ਆਏ ਤੁਸੀਂ, ਬਹੁਤ ਬਹੁਤ ਧੰਨਵਾਦ।